ਮੁਕੇਸ਼ ਅੰਬਾਨੀ ਦੇ ਛੋਟੇ ਬੇਟੇ ਅਨੰਤ ਅੰਬਾਨੀ ਜਲਦ ਹੀ ਵਿਆਹ ਕਰਨ ਜਾ ਰਹੇ ਨੇ। ਉਹ ਰਾਧਿਕਾ ਮਾਰਚੈਂਟ ਦੇ ਨਾਲ ਸੱਤ ਫੇਰੇ ਲੈਣਗੇ। ਅਜਿਹੇ ਵਿੱਚ ਉਹਨਾਂ ਦੇ ਵਿਆਹ ਦੀਆਂ ਰਸਮਾਂ ਸ਼ੁਰੂ ਹੋ ਗਈਆਂ ਹਨ। ਬੀਤੇ ਦਿਨ ਹਲਦੀ ਦੀ ਰਸਮ ਸੀ, ਜਿਸ ਦੇ ਵਿੱਚ ਬਹੁਤ ਸਾਰੇ ਬਾਲੀਵੁੱਡ ਸਿਤਾਰਿਆਂ ਨੇ ਸ਼ਿਰਕਤ ਕੀਤੀ। ਹੁਣ ਦੱਸ ਦਈਏ ਕਿ ਅਨੰਤ ਅਤੇ ਰਾਧਿਕਾ ਦਾ ਵਿਆਹ ਬਾਰਾਂ ਜੁਲਾਈ ਨੂੰ ਹੈ। ਹਲਦੀ ਤੋਂ ਰਾਧਿਕਾ ਮਾਰਚੈਂਟ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ। ਪੀਲੇ ਰੰਗ ਦੀ ਡਰੈਸ ਦੇ ਵਿੱਚ ਰਾਧਿਕਾ ਕਾਫੀ ਖੂਬਸੂਰਤ ਲੱਗ ਰਹੀ ਸੀ, ਪਰ ਜਿਸ ਚੀਜ਼ ਨੇ ਲੋਕਾਂ ਦਾ ਸਭ ਤੋਂ ਵੱਧ ਧਿਆਨ ਖਿੱਚਿਆ, ਉਹ ਸੀ ਰਾਧਿਕਾ ਮਾਰਚੈਂਟ ਦਾ ਦੁਪੱਟਾ। ਅਸਲੀ ਫੁੱਲਾਂ ਦਾ ਬਣਿਆ ਇਹ ਦੁਪੱਟਾ ਰਾਧਿਕਾ ਦੀ ਖੂਬਸੂਰਤੀ ਨੂੰ ਹੋਰ ਵਧਾ ਰਿਹਾ ਸੀ। ਰਾਧਿਕਾ ਨੇ ਹਲਦੀ ਲਈ ਆਪਣਾ ਲੁੱਕ ਸਿੰਪਲ ਰੱਖਿਆ। ਉਸਨੇ ਸੋਨੇ ਜਾਂ ਹੀਰੇ ਦੇ ਗਹਿਣੇ ਨਹੀਂ ਪਹਿਨੇ ਸਨ, ਪਰ ਫੁੱਲਾਂ ਦੇ ਗਹਿਣੇ ਪਹਿਨੇ ਸਨ। ਇਸ ਦੇ ਨਾਲ ਹੀ ਉਸਨੇ ਆਪਣਾ ਮੇਕਅਪ ਵੀ ਬਹੁਤ ਹੀ ਸਧਾਰਨ ਰੱਖਿਆ ਸੀ। ਛੋਟੀ ਜਿਹੀ ਕਾਲੀ ਬਿੰਦੀ ਉਸ ਨੂੰ ਹੋਰ ਸੁੰਦਰ ਬਣਾ ਰਹੀ ਸੀ। ਰਾਧਿਕਾ ਦਾ ਇਹ ਲੁੱਕ ਇੰਟਰਨੈਟ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਯੂਜ਼ਰਸ ਵੀ ਅਨੰਤ ਦੀ ਦੁਲਹਨ ਦੀ ਤਾਰੀਫ ਕਰਨ ਤੋਂ ਖੁਦ ਨੂੰ ਰੋਕ ਨਹੀਂ ਪਾ ਰਹੇ। ਖਾਸ ਤੌਰ ਤੇ ਰਾਧਿਕਾ ਦਾ ਦੁਪੱਟਾ ਕਾਫੀ ਤਾਰੀਫਾਂ ਹਾਸਲ ਕਰ ਰਿਹਾ ਹੈ। ਰਾਧਿਕਾ ਯੈਲੋ ਕਲਰ ਦੀ ਡਰੈਸ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਸੀ। ਇਸੇ ਤਰ੍ਹਾਂ ਹੋਰ ਖਬਰਾਂ ਦੇਖਣ ਦੇ ਲਈ ਜੁੜੇ ਰਹੋ dishaa updates news ਦੇ ਨਾਲ। ਧੰਨਵਾਦ। ਮੁਕੇਸ਼ ਅੰਬਾਨੀ ਦੇ ਛੋਟੇ ਬੇਟੇ ਅਨੰਤ ਅੰਬਾਨੀ ਜਲਦ ਹੀ ਵਿਆਹ ਕਰਨ ਜਾ ਰਹੇ ਨੇ। ਉਹ ਰਾਧਿਕਾ ਮਾਰਚੈਂਟ ਦੇ ਨਾਲ ਸੱਤ ਫੇਰੇ ਲੈਣਗੇ। ਅਜਿਹੇ ਵਿੱਚ ਉਹਨਾਂ ਦੇ ਵਿਆਹ ਦੀਆਂ ਰਸਮਾਂ ਸ਼ੁਰੂ ਹੋ ਗਈਆਂ ਹਨ। ਬੀਤੇ ਦਿਨ ਹਲਦੀ ਦੀ ਰਸਮ ਸੀ, ਜਿਸ ਦੇ ਵਿੱਚ ਬਹੁਤ ਸਾਰੇ ਬਾਲੀਵੁੱਡ ਸਿਤਾਰਿਆਂ ਨੇ ਸ਼ਿਰਕਤ ਕੀਤੀ। ਹੁਣ ਦੱਸ ਦਈਏ ਕਿ ਅਨੰਤ ਅਤੇ ਰਾਧਿਕਾ ਦਾ ਵਿਆਹ ਬਾਰਾਂ ਜੁਲਾਈ ਨੂੰ ਹੈ। ਹਲਦੀ ਤੋਂ ਰਾਧਿਕਾ ਮਾਰਚੈਂਟ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ। ਪੀਲੇ ਰੰਗ ਦੀ ਡਰੈਸ ਦੇ ਵਿੱਚ ਰਾਧਿਕਾ ਕਾਫੀ ਖੂਬਸੂਰਤ ਲੱਗ ਰਹੀ ਸੀ, ਪਰ ਜਿਸ ਚੀਜ਼ ਨੇ ਲੋਕਾਂ ਦਾ ਸਭ ਤੋਂ ਵੱਧ ਧਿਆਨ ਖਿੱਚਿਆ, ਉਹ ਸੀ ਰਾਧਿਕਾ ਮਾਰਚੈਂਟ ਦਾ ਦੁਪੱਟਾ। ਅਸਲੀ ਫੁੱਲਾਂ ਦਾ ਬਣਿਆ ਇਹ ਦੁਪੱਟਾ ਰਾਧਿਕਾ ਦੀ ਖੂਬਸੂਰਤੀ ਨੂੰ ਹੋਰ ਵਧਾ ਰਿਹਾ ਸੀ। ਰਾਧਿਕਾ ਨੇ ਹਲਦੀ ਲਈ ਆਪਣਾ ਲੁੱਕ ਸਿੰਪਲ ਰੱਖਿਆ। ਉਸਨੇ ਸੋਨੇ ਜਾਂ ਹੀਰੇ ਦੇ ਗਹਿਣੇ ਨਹੀਂ ਪਹਿਨੇ ਸਨ, ਪਰ ਫੁੱਲਾਂ ਦੇ ਗਹਿਣੇ ਪਹਿਨੇ ਸਨ। ਇਸ ਦੇ ਨਾਲ ਹੀ ਉਸਨੇ ਆਪਣਾ ਮੇਕਅਪ ਵੀ ਬਹੁਤ ਹੀ ਸਧਾਰਨ ਰੱਖਿਆ ਸੀ। ਛੋਟੀ ਜਿਹੀ ਕਾਲੀ ਬਿੰਦੀ ਉਸ ਨੂੰ ਹੋਰ ਸੁੰਦਰ ਬਣਾ ਰਹੀ ਸੀ। ਰਾਧਿਕਾ ਦਾ ਇਹ ਲੁੱਕ ਇੰਟਰਨੈਟ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਯੂਜ਼ਰਸ ਵੀ ਅਨੰਤ ਦੀ ਦੁਲਹਨ ਦੀ ਤਾਰੀਫ ਕਰਨ ਤੋਂ ਖੁਦ ਨੂੰ ਰੋਕ ਨਹੀਂ ਪਾ ਰਹੇ। ਖਾਸ ਤੌਰ ਤੇ ਰਾਧਿਕਾ ਦਾ ਦੁਪੱਟਾ ਕਾਫੀ ਤਾਰੀਫਾਂ ਹਾਸਲ ਕਰ ਰਿਹਾ ਹੈ। ਰਾਧਿਕਾ ਯੈਲੋ ਕਲਰ ਦੀ ਡਰੈਸ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਸੀ। ਇਸੇ ਤਰ੍ਹਾਂ ਹੋਰ ਖਬਰਾਂ ਦੇਖਣ ਦੇ ਲਈ ਜੁੜੇ ਰਹੋ dishaa updates news ਦੇ ਨਾਲ। ਧੰਨਵਾਦ। ਮੁਕੇਸ਼ ਅੰਬਾਨੀ ਦੇ ਛੋਟੇ ਬੇਟੇ ਅਨੰਤ ਅੰਬਾਨੀ ਜਲਦ ਹੀ ਵਿਆਹ ਕਰਨ ਜਾ ਰਹੇ ਨੇ। ਉਹ ਰਾਧਿਕਾ ਮਾਰਚੈਂਟ ਦੇ ਨਾਲ ਸੱਤ ਫੇਰੇ ਲੈਣਗੇ। ਅਜਿਹੇ ਵਿੱਚ ਉਹਨਾਂ ਦੇ ਵਿਆਹ ਦੀਆਂ ਰਸਮਾਂ ਸ਼ੁਰੂ ਹੋ ਗਈਆਂ ਹਨ। ਬੀਤੇ ਦਿਨ ਹਲਦੀ ਦੀ ਰਸਮ ਸੀ, ਜਿਸ ਦੇ ਵਿੱਚ ਬਹੁਤ ਸਾਰੇ ਬਾਲੀਵੁੱਡ ਸਿਤਾਰਿਆਂ ਨੇ ਸ਼ਿਰਕਤ ਕੀਤੀ। ਹੁਣ ਦੱਸ ਦਈਏ ਕਿ ਅਨੰਤ ਅਤੇ ਰਾਧਿਕਾ ਦਾ ਵਿਆਹ ਬਾਰਾਂ ਜੁਲਾਈ ਨੂੰ ਹੈ। ਹਲਦੀ ਤੋਂ ਰਾਧਿਕਾ ਮਾਰਚੈਂਟ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ। ਪੀਲੇ ਰੰਗ ਦੀ ਡਰੈਸ ਦੇ ਵਿੱਚ ਰਾਧਿਕਾ ਕਾਫੀ ਖੂਬਸੂਰਤ ਲੱਗ ਰਹੀ ਸੀ, ਪਰ ਜਿਸ ਚੀਜ਼ ਨੇ ਲੋਕਾਂ ਦਾ ਸਭ ਤੋਂ ਵੱਧ ਧਿਆਨ ਖਿੱਚਿਆ, ਉਹ ਸੀ ਰਾਧਿਕਾ ਮਾਰਚੈਂਟ ਦਾ ਦੁਪੱਟਾ। ਅਸਲੀ ਫੁੱਲਾਂ ਦਾ ਬਣਿਆ ਇਹ ਦੁਪੱਟਾ ਰਾਧਿਕਾ ਦੀ ਖੂਬਸੂਰਤੀ ਨੂੰ ਹੋਰ ਵਧਾ ਰਿਹਾ ਸੀ। ਰਾਧਿਕਾ ਨੇ ਹਲਦੀ ਲਈ ਆਪਣਾ ਲੁੱਕ ਸਿੰਪਲ ਰੱਖਿਆ।
ਉਸਨੇ ਸੋਨੇ ਜਾਂ ਹੀਰੇ ਦੇ ਗਹਿਣੇ ਨਹੀਂ ਪਹਿਨੇ ਸਨ, ਪਰ ਫੁੱਲਾਂ ਦੇ ਗਹਿਣੇ ਪਹਿਨੇ ਸਨ। ਇਸ ਦੇ ਨਾਲ ਹੀ ਉਸਨੇ ਆਪਣਾ ਮੇਕਅਪ ਵੀ ਬਹੁਤ ਹੀ ਸਧਾਰਨ ਰੱਖਿਆ ਸੀ। ਛੋਟੀ ਜਿਹੀ ਕਾਲੀ ਬਿੰਦੀ ਉਸ ਨੂੰ ਹੋਰ ਸੁੰਦਰ ਬਣਾ ਰਹੀ ਸੀ। ਰਾਧਿਕਾ ਦਾ ਇਹ ਲੁੱਕ ਇੰਟਰਨੈਟ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਯੂਜ਼ਰਸ ਵੀ ਅਨੰਤ ਦੀ ਦੁਲਹਨ ਦੀ ਤਾਰੀਫ ਕਰਨ ਤੋਂ ਖੁਦ ਨੂੰ ਰੋਕ ਨਹੀਂ ਪਾ ਰਹੇ। ਖਾਸ ਤੌਰ ਤੇ ਰਾਧਿਕਾ ਦਾ ਦੁਪੱਟਾ ਕਾਫੀ ਤਾਰੀਫਾਂ ਹਾਸਲ ਕਰ ਰਿਹਾ ਹੈ। ਰਾਧਿਕਾ ਯੈਲੋ ਕਲਰ ਦੀ ਡਰੈਸ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਸੀ। ਇਸੇ ਤਰ੍ਹਾਂ ਹੋਰ ਖਬਰਾਂ ਦੇਖਣ ਦੇ ਲਈ ਜੁੜੇ ਰਹੋ ਦਿਸ਼ਾ ਅਪਡੇਟ ਨਿਊਜ਼ ਦੇ ਨਾਲ। ਧੰਨਵਾਦ।